ਟ੍ਰੈਜਿਕ ਇਨਸੀਡੈਂਟ ਹੋਇਆ, ਰੋਡ ਐਕਸੀਡੈਂਟ ਹੋਇਆ। ਚੌਦਾਂ ਤਰੀਕ ਨੂੰ ਸ਼ਾਮ ਨੂੰ ਤਿੰਨ ਵੱਜ ਕੇ ਸੱਤ ਅੱਠ ਮਿੰਟ ਦੇ ਉੱਪਰ ਸਰਦਾਰ Fauja Singh ਜਿਹੜੇ ਹੈਗੇ ਆਪਣੇ ਘਰ ਦੇ ਵਿੱਚੋਂ ਸੈਰ ਕਰਨ ਵਾਸਤੇ ਨਿਕਲਦੇ ਬਿਆਸ ਪਿੰਡ ਤੋਂ। ਲੰਚ ਕਰਨ ਤੋਂ ਬਾਅਦ ਜਦੋਂ ਬਾਹਰ ਨਿਕਲੇ ਤਾਂ ਘਰ ਇਹਨਾਂ ਦਾ ਸੌ ਮੀਟਰ ਜਿਹੜਾ ਹੈਗਾ, ਸੌ ਸਵਾ ਸੌ ਮੀਟਰ ਮੇਨ ਜਿਹੜੀ ਪਠਾਨਕੋਟ jalandhar ਹਾਈਵੇ ਆ, ਉੱਥੋਂ ਇਹਨਾਂ ਦਾ ਹੈਗਾ ਨੇੜੇ ਆ ਉਹਦੇ। ਬਿਆਸ ਪਿੰਡ ਦੇ ਜਿਹੜਾ ਕਿ ਆਊਟ ਸਕਰਟਸ ਦੇ ਉੱਤੇ ਇਹਨਾਂ ਦਾ ਪਿੰਡ ਘਰ ਹੈਗਾ। ਜਦੋਂ ਇਹ ਸੜਕ ਦੇ ਉੱਪਰ ਮੇਨ ਰੋਡ 'ਤੇ ਤਿੰਨ ਵੱਜ ਕੇ ਅੱਠ ਮਿੰਟ ਦੇ ਕਰੀਬ ਇਹ ਪਹੁੰਚਦੇ ਹੈਗੇ ਆ ਸ਼ਾਮ ਨੂੰ, ਤਾਂ ਉੱਥੇ ਇੱਕ ਕੋਈ ਨਾਮਾਲੂਮ ਜਿਹੜਾ ਵਹੀਕਲ ਸੀ, ਉਹ ਉਹਦੇ ਨਾਲ ਇਹਨਾਂ ਦੀ ਜਿਹੜੀ ਟੱਕਰ ਹੋ ਜਾਂਦੀ ਹੈ, ਉਹਦੇ ਵੱਲੋਂ ਇਹਦੇ ਹਿੱਟ ਕੀਤਾ ਜਾਂਦਾ। ਜਿਹੜਾ ਇਹ ਅਨਨੋਨ ਵਹੀਕਲ ਸੀ, ਉਹ ਉੱਥੇ ਮੌਕਾ ਦੇ ਉੱਤੇ ਉਹਦੇ ਵੱਲੋਂ ਰੋਕਿਆ ਨਹੀਂ ਗਿਆ ਸੀ। ਐਂਡ ਇਹਨਾਂ ਦੇ ਜਿਹੜੇ ਕੁਛ ਵਿਅਕਤੀ ਜਿਹੜੇ ਘਰ ਦੇ ਨਜ਼ਦੀਕੀ ਸੀ ਇਹਨਾਂ ਦੇ ਜਾਂ ਮੌਕੇ ਦੇ ਉੱਪਰ ਇਹਨਾਂ ਦੇ ਨਿਕਲ ਰਹੇ ਸੀ, ਉਹਨਾਂ ਨੇ ਇਹਨਾਂ ਨੂੰ ਚੱਕ ਕੇ ਹਸਪੀਟਲ ਦੇ ਵਿੱਚ ਸ਼੍ਰੀਮਨ ਹਸਪੀਟਲ jalandhar ਐਡਮਿਟ ਕਰਾਇਆ।
ਕੈਨੇਡਾ ਤੋਂ Fauja Singh ਦੀ ਮੌਤ ਬਣ ਕੇ ਆਇਆ ਅੰਮ੍ਰਿਤਪਾਲ ਸਿੰਘ। ਦੱਸ ਦਈਏ ਕਿ ਇੱਕ ਸੌ ਚੌਦਾਂ ਸਾਲਾਂ ਦੌੜਾਕ Fauja Singh ਨੂੰ ਟੱ/ਕ/ਰ ਮਾਰਨ ਵਾਲਾ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਮੁਲਜ਼ਮ ਦੀ ਪਛਾਣ ਕਰਤਾਰਪੁਰ ਦੇ ਦਾਸੂਪੁਰ ਪਿੰਡ ਦੇ ਰਹਿਣ ਵਾਲੇ N R I Amritpal Singh Dhillon ਦੇ ਵਜੋਂ ਹੋਈ ਹੈ। ਦਰਅਸਲ ਅੰਮ੍ਰਿਤਪਾਲ ਅੱਠ ਦਿਨਾਂ ਪਹਿਲਾਂ ਕੈਨੇਡਾ ਤੋਂ ਪਰਤਿਆ ਸੀ। ਪੁਲਿਸ ਦੇ ਵੱਲੋਂ ਉਸ ਤੋਂ ਹਾਦਸੇ ਦੇ ਵਿੱਚ ਵਰਤੀ ਗਈ ਫਾਰਚੂਨਰ ਗੱਡੀ ਬਰਾਮਦ ਕੀਤੀ ਗਈ। ਰਾਤ ਨੂੰ ਉਸ ਨੂੰ ਥਾਣੇ ਭੋਗਪੁਰ ਦੇ ਵਿੱਚ ਲਿਜਾਇਆ ਗਿਆ ਤੇ ਪੁੱਛਗਿੱਛ ਕੀਤੀ ਗਈ ਹੈ ਤੇ ਅੱਜ ਕੋਰਟ ਦੇ ਵਿੱਚ ਪੇਸ਼ੀ ਕੀਤੀ ਜਾਣੀ ਹੈ। ਤਾਂ jalandhar ਦੇ ਐਸਐਸਪੀ ਹਰਵਿੰਦਰ ਵਿਰਕ ਦਾ ਇਹ ਕਹਿਣਾ ਹੈ ਕਿ ਉਹਨਾਂ ਵੱਲੋਂ ਬਣਾਈਆਂ ਗਈਆਂ ਟੀਮਾਂ ਨੇ ਕੁਝ ਗੱਡੀਆਂ ਲਿਸਟ ਆਊਟ ਕੀਤੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਫੋਰਚੂਨਰ ਗੱਡੀ ਦੀ ਪਛਾਣ ਦੇਰ ਸ਼ਾਮ ਹੁੰਦੀ ਹੈ। ਨੰਬਰ ਤੋਂ ਪਤਾ ਲੱਗਦਾ ਹੈ ਗੱਡੀ ਕਪੂਰਥਲਾ ਦੇ ਅਠੌਲੀ ਪਿੰਡ ਦੇ ਰਹਿਣ ਵਾਲੇ ਵਰਿੰਦਰ ਸਿੰਘ ਦੇ ਨਾਂ ਤੇ ਰਜਿਸਟਰਡ ਹੈ, ਜਿਸ ਤੋਂ ਬਾਅਦ jalandhar ਪੁਲਿਸ ਦੀਆਂ ਟੀਮਾਂ ਕਪੂਰਥਲਾ ਰਵਾਨਾ ਹੋਈਆਂ, ਵਰਿੰਦਰ ਤੱਕ ਪਹੁੰਚੀਆਂ ਤੇ ਵਰਿੰਦਰ ਤੋਂ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਕੈਨੇਡਾ ਤੋਂ ਆਇਆ N R I Amritpal Dhillon, ਜਿਸ ਨੇ ਉਸ ਦੀ ਗੱਡੀ ਖਰੀਦੀ ਸੀ। ਤਾਂ ਪੁਲਿਸ ਨੇ ਦੇਰ ਰਾਤ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਕੇ ਗੱਡੀ ਬਰਾਮਦ ਕੀਤੀ ਹੈ। ਹਾਦਸੇ ਤੋਂ ਬਾਅਦ ਅੰਮ੍ਰਿਤਪਾਲ ਸਿੱਧਾ ਆਪਣੇ ਪਿੰਡ ਦਾਸੂਪੁਰ ਗਿਆ ਸੀ। ਤਾਂ ਪੁੱਛਗਿੱਛ ਦੇ ਵਿੱਚ ਅੰਮ੍ਰਿਤਪਾਲ ਨੇ ਆਪਣਾ ਜ਼ੁਰਮ ਕਬੂਲ ਲਿਆ। ਉਸਨੇ ਦੱਸਿਆ ਕਿ ਉਹ ਮੁਕੇਰੀਆਂ ਸਾਈਡ ਤੋਂ ਆਪਣੇ ਫੋਨ ਵੇਚ ਕੇ ਆ ਰਿਹਾ ਸੀ। ਜਦੋਂ ਬਿਆਸ ਕੋਲ ਪਹੁੰਚਿਆ ਤੇ ਇੱਕ ਬਜ਼ੁਰਗ ਉਸਦੀ ਗੱਡੀ ਦੀ ਚਪੇਟ ਦੇ ਵਿੱਚ ਆਏ ਨੇ। ਉਸ ਨੂੰ ਨਹੀਂ ਪਤਾ ਸੀ ਕਿ ਉਹ ਬਜ਼ੁਰਗ Fauja Singh ਨੇ।
ਉੱਥੇ ਫਿਰ ਜਿਹੜੀ ਹੈਗੀ ਆ ਸਾਡੇ ਕੋਲ ਇਨਫੋਰਮੇਸ਼ਨ, ਸ਼ਾਮ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ ਤਾਂ ਅਸੀਂ ਵੱਖ-ਵੱਖ ਟੀਮਸ ਜਿਹੜੀਆਂ ਡਿਸਪੈਚ ਕੀਤੀਆਂ, ਮੁਲਾਹਜ਼ਾ ਮੌਕਾ ਕੀਤਾ ਗਿਆ। ਮੈਂ ਖੁਦ ਮੌਕੇ 'ਤੇ ਗਿਆ, ਸਾਡੇ ਅਫੀਸਰ ਜਿਹੜੇ S P detective Sarabjit Rai, S P headquarter Parminder ਹੀ, D S P Kulwant Singh, D S P Adampur sub division, D S P detective Inderjit Singh, ਸਾਡੇ ਇੰਸਪੈਕਟਰ ਸੀ ਆਈ ਏ ਪੁਸ਼ਪ ਵਾਲੀ, ਇੰਸਪੈਕਟਰ ਹਰਦੇਵਪ੍ਰੀਤ ਐਸ ਐਚ ਓ ਆਦਮਪੁਰ, ਇਹ ਸਾਰੇ ਅਸੀਂ ਉੱਥੇ ਮੌਕਾ 'ਤੇ ਮੁਲਾਹਜ਼ਾ ਮੌਕਾ ਕਰਕੇ ਇਹਨਾਂ ਦੀ ਸਾਰੀਆਂ ਦੀਆਂ ਟੀਮਸ ਨੂੰ ਅਲੱਗ-ਅਲੱਗ ਐਂਗਲ 'ਤੇ ਕੰਮ ਕਰਨ ਵਾਸਤੇ, ਉਹਨੂੰ ਟਰੇਸ ਕਰਨ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ।
ਜਿਹੜੀ ਇਹ ਇਨਵੈਸਟੀਗੇਸ਼ਨ ਜਦੋਂ ਅਸੀਂ ਟੇਕ ਅਪ ਕੀਤੀ ਤਾਂ ਮੁਲਾਹਜ਼ਾ ਮੌਕਾ ਤੋਂ ਕੁਝ ਗੱਡੀ ਦੇ ਜਿਹੜੇ ਪਾਰਟ ਸੀ, ਜਿਹੜੇ ਫਰੈਗਮੈਂਟ ਸੀ, ਜਿਹੜੇ ਉੱਥੇ ਜਦੋਂ ਸਰਦਾਰ Fauja Singh ਨਾਲ ਟੱਕਰ ਹੋਈ ਤਾਂ ਉਹ ਗੱਡੀ ਦੇ ਲੈਫਟ ਸਾਈਡ ਦੇ ਜਿਹੜੇ ਹੈੱਡਲਾਈਟ ਦੇ ਉੱਪਰ ਫਰੇਮ ਲੱਗਿਆ ਹੁੰਦਾ ਜਿਹੜਾ ਹੈਗਾ ਅਤੇ ਕੁਛ ਪਾਰਟ ਹੋਰ ਜਿਹੜੇ ਸੀ, ਉਹ ਮੌਕਾ ਦੇ ਉੱਪਰੋਂ ਅਸੀਂ ਫਿਜ਼ੀਕਲ ਜਿਹੜੀ ਐਵੀਡੈਂਸ ਰਿਕਵਰ ਕੀਤੀ। ਉਹ ਸਾਡੇ ਸਾਰੇ ਕੇਸ ਦੇ ਵਿੱਚ ਜਿਹੜੀ ਹੈਗੀ ਹੈ, ਜਿਹੜੇ ਉਹ ਵਾਲੇ ਪਾਰਟ ਹੈਗੇ ਸੀ, ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੇ ਲੀਡ ਦਿੱਤੀ, ਜਿਸ ਤੋਂ ਜਿਹੜੀ ਹੈਗੀ ਹੈ ਗੱਡੀ ਅਸੀਂ ਟਰੇਸ ਕੀਤੀ, ਕਿਉਂਕਿ ਉਸ ਵਕਤ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਹੈਗੀਆਂ ਨੇ ਉੱਥੋਂ ਪਾਸ ਔਨ ਕਰ ਰਹੀਆਂ ਸੀ, ਕ੍ਰਾਸ ਕੀਤੀਆਂ। ਤਾਂ ਮੇਨ ਹਾਈਵੇ ਹੈ, ਤਾਂ ਉੱਥੋਂ ਕਰੀਬ ਤੀਹ ਪੈਂਤੀ ਗੱਡੀ ਜਿਹੜੀਆਂ ਹੈਗੀਆਂ ਸੀ ਗੱਡੀਆਂ ਉਸ ਵਕਤ ਗੁਜ਼ਰੀਆਂ। ਆਈ ਵਿਟਨੈਸ ਨੂੰ ਜਦੋਂ ਅਸੀਂ ਐਗਜ਼ਾਮਨ ਕੀਤਾ ਡਿਟੇਲ ਦੇ ਵਿੱਚ ਤਾਂ ਉਹਨੇ ਦੱਸਿਆ ਕਿ ਜਿਹੜੀ ਗੱਡੀ ਫੋਰਚੂਨਰ ਜਾਂ ਇਨੋਵਾ ਹੋ ਸਕਦੀ ਹੈ। ਬਟ ਉਸ ਵਕਤ ਫਿਰ ਅਸੀਂ ਸਾਰੇ ਪਿੱਛੇ ਬੈਕਵਰਡ ਕੈਮਰਾਜ਼ ਅੱਗੇ ਜਿਹੜੇ ਫ- ਅਸੀਂ ਸਿਟੀ ਸੀਸੀਟੀਵੀ ਫੁਟੇਜ ਉਹਨਾਂ ਦੀ ਚੈੱਕ ਕੀਤੀਆਂ, ਤਾਂ ਜਿਨ੍ਹਾਂ ਦੇ ਵਿੱਚ ਇੱਕ ਗੱਡੀ ਅਸੀਂ ਡਿਟੈਕਟ ਕੀਤੀ ਕਿ ਇੱਕ ਫੋਰਚੂਨਰ ਗੱਡੀ ਹੈ, ਉਹਦਾ ਜਿਹੜਾ ਫਰੈਗਮੈਂਟ, ਜਿਹੜਾ ਪੀਸ ਉਹਦਾ ਲੈਫਟ ਸਾਈਡ ਤੋਂ ਉਤਰਿਆ ਹੋਇਆ ਐਂਡ ਉਹ ਸੇਮ ਪੀਸ ਹੈਗਾ ਸੀ ਜਿਹੜਾ ਅਸੀਂ ਇੱਥੇ ਮੌਕੇ ਦੀ ਫਿਜ਼ੀਕਲ ਜਦੋਂ ਐਵੀਡੈਂਸ ਅਸੀਂ ਕਲੈਕਟ ਕਰ ਰਹੇ ਸੀ ਤਾਂ ਉੱਥੋਂ ਰਿਕਵਰ ਕੀਤਾ, ਉਹ ਵਾਲਾ ਸੇਮ ਪਾਰਟ ਸੀ। ਤਾਂ ਉਹਨੂੰ ਅਸੀਂ ਮੈਚ ਕੀਤਾ, ਵੱਖ-ਵੱਖ ਜਿਹੜੀਆਂ ਟੋਇਟਾ ਦੀਆਂ ਏਜੰਸੀ ਸੀ ਉਹਨਾਂ ਤੋਂ ਜਾ ਕੇ ਅਸੀਂ ਟੈਲੀ ਕਰਾਇਆ, ਤਾਂ ਉੱਥੋਂ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੀ ਗੱਡੀ ਹੈਗੀ ਹੈ ਦੋ ਹਜ਼ਾਰ ਨੌ, ਦਸ, ਗਿਆਰਾਂ ਇਸ ਮਾਡਲ ਦੇ ਵਿੱਚ ਹੋ ਸਕਦੀ ਹੈ, ਕਿਉਂਕਿ ਉਸ ਵਕਤ ਹੋਰ ਫੋਰ ਫੋਰਚੂਨਰ ਗੱਡੀਆਂ ਵੀ ਜਿਹੜੀਆਂ ਨੇ ਕੁਛ ਅਪਰ ਮਾਡਲ ਦੀਆਂ ਜਿਹੜੀਆਂ ਨੇ, ਲੇਟੈਸਟ ਮਾਡਲ ਦੀਆਂ ਨਿਕਲੀਆਂ ਸੀ। ਤਾਂ ਉਹ ਸਾਰੀਆਂ ਥਿਅਰੀਜ਼ ਦੇ ਉੱਤੇ ਕੰਮ ਕਰਦੇ ਹੋਏ ਅਸੀਂ ਰੂਲ ਆਊਟ ਕਰਦੇ ਹੋਏ ਫਿਰ ਇੱਕ ਸੀਸੀਟੀਵੀ ਕੈਮਰਾ ਦੇ ਵਿੱਚ ਉਸ ਗੱਡੀ ਦਾ ਇੱਕ ਨੰਬਰ ਨਿਕਲਦਾ, ਰਜਿਸਟ੍ਰੇਸ਼ਨ ਨੰਬਰ ਜਿਹੜਾ ਹੈਗਾ ਪੜ੍ਹਿਆ ਗਿਆ। ਗੱਡੀ ਜਿਹੜੀ ਹੈਗੀ ਉਸੇ ਕੰਮ ਕਰਦੇ ਹੋਏ ਅਸੀਂ ਜਦੋਂ ਦੇਖਿਆ ਕਿ ਪਿੱਛੇ ਉਹਦੇ ਜਿਹੜੇ ਉਹ ਗੱਡੀ ਸੈਕਿੰਡ ਓਨਰ ਕੋਈ ਉਹਦਾ ਹੋਰ ਹੈਗਾ ਸੀ, ਫਸਟ ਓਨਰ ਤੋਂ ਅੱਗੇ ਗੱਡੀ ਵਿਕੀ ਹੋਈ ਸੀ, ਤਾਂ ਉਸ ਨੂੰ ਟਰੇਸ ਜਿਹੜਾ ਹੈਗਾ ਅਸੀਂ ਕੱਲ੍ਹ ਕੀਤਾ। ਇਹਦੇ ਵਿੱਚ ਜਿਹੜਾ ਹੈਗਾ ਮੁਕੱਦਮਾ ਦੀ ਜੇ ਗੱਲ ਕਰੀਏ ਤਾਂ ਅਸੀਂ ਦੋ ਸੌ ਇਕਿਆਸੀ B N S and ਇੱਕ ਸੌ ਪੰਜ B N S, culpable homicide not amounting to murder ਦਾ ਜਿਹੜਾ ਹੈਗਾ ਐਫ ਆਈ ਆਰ ਦਰਜ ਥਾਣਾ ਆਦਮਪੁਰ ਦੇ ਵਿੱਚ ਕੀਤੀ ਸੀ, ਕਿਉਂਕਿ ਜਿਹੜਾ ਇਹ ਵਿਅਕਤੀ ਜਿਹੜਾ ਦੋਸ਼ੀ ਹੈਗਾ ਸੀ, ਜਦੋਂ ਹਿੱਟ ਐਂਡ ਰਨ the case ਹੈਗਾ ਤਾਂ ਦੋਸ਼ੀ ਦਾ ਫਰਜ਼ ਬਣਦਾ ਸੀ ਕਿ ਅਗਰ ਐਕਸੀਡੈਂਟ ਹੋ ਵੀ ਗਿਆ ਤਾਂ ਉੱਥੇ ਰੋਕ ਕੇ ਗੱਡੀ ਨੂੰ, ਤਾਂ ਜਿਹੜਾ ਇੰਜਰਡ ਹੈਗਾ ਉਹਨੂੰ ਪਹਿਲਾਂ ਹਸਪੀਟਲਾਈਜ਼ ਕਰਾਉਣਾ, ਉਹਦਾ ਫਸਟ ਏਡ ਦੇਣੀ ਉਹਦੀ ਜਿਹੜੀ ਹੈਗੀ ਪ੍ਰਾਇਮਰੀ ਡਿਊਟੀ ਹੈਗੀ, ਜਿਹੜੀ ਕਿ ਉਸ ਵੱਲੋਂ ਨਹੀਂ ਕੀਤੀ ਗਈ। ਤਾਂ ਇਸ ਦੇ ਵਿੱਚ ਜ- ਸਾਡੀਆਂ ਟੀਮਸ ਨੇ ਵਧੀਆ ਕੰਮ ਕਰਦੇ ਹੋਏ ਜਿਹੜਾ ਹੈਗਾ ਰਾਤ ਸਾਨੂੰ ਲੀਡ ਮਿਲੀ, ਤਾਂ ਦੋਸ਼ੀ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਦੋਸ਼ੀ ਨਾਂ ਇਹਦੇ ਵਿੱਚ ਜਿਹੜਾ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ ਸਨ of Santokh Singh ਜਿਹੜਾ ਦੋਸ਼ੀ ਹੈ, ਉਹ ਇਹਦੇ ਵਿੱਚ ਫਿਗਰ ਆਊਟ ਹੋਇਆ। ਇਹ ਜਿਹੜਾ ਦੋਸ਼ੀ ਹੈਗਾ ਅੰਮ੍ਰਿਤਪਾਲ ਸਿੰਘ ਢਿੱਲੋਂ, ਇਹ ਕੈਨੇਡਾ ਬੇਸਡ ਹੈਗਾ। ਕੈਨੇਡਾ ਦੇ ਵਿੱਚ ਟੂਰਿਸਟ ਵੀਜ਼ੇ 'ਤੇ ਗਿਆ ਸੀ। ਉੱਥੇ ਜਾ ਕੇ ਇਸਨੇ ਵਰਕ ਪਰਮਿਟ ਅਪਲਾਈ ਕੀਤਾ, ਵਰਕ ਪਰਮਿਟ ਇਹਨੂੰ ਮਿਲ ਗਿਆ। ਇਹ ਜਿਹੜਾ ਕਿ ਦੋ ਹਜ਼ਾਰ ਸਤਾਈ ਤੱਕ ਇਹਦੇ ਕੋਲ ਵਰਕ ਪਰਮਿਟ ਕੈਨੇਡਾ ਦਾ ਹੈਗਾ।
ਇਹ ਦੋਸ਼ੀ ਪਿਛਲੇ ਥੋੜ੍ਹੇ ਤੇਈ ਚੌਵੀ ਜਿਹੜੀ ਹੈਗੀ ਹੈ ਜੂਨ ਦੇ ਵਿੱਚ ਇੱਥੇ ਇੰਡੀਆ ਦੇ ਵਿੱਚ ਆਉਂਦਾ। ਥੋੜ੍ਹੇ ਦਿਨ ਪਹਿਲਾਂ ਹੀ ਇੱਥੇ, ਤਿੰਨ ਕੁ ਹਫ਼ਤੇ ਪਹਿਲਾਂ ਹੀ ਇੱਥੇ ਜਿਹੜਾ ਹੈਗਾ ਇੱਥੇ ਆਇਆ ਸੀ। ਤਾਂ ਜਿਸ ਦਿਨ ਐਕਸੀਡੈਂਟ ਹੁੰਦਾ, ਉਸ ਦਿਨ ਇਹਦੀ ਪਹਿਲਾਂ ਕੋਈ ਇਹਨੇ ਗੱਡੀ ਦਾ ਟਾਇਰ ਇਹਦੇ ਦਾ ਖਰਾਬ ਹੋ ਗਿਆ ਸੀ, ਉਹਨੂੰ ਇਹਨੇ ਚੇਂਜ ਕਰਾਇਆ, ਫਿਰ ਕਾਲਾ ਬੱਕਰਾ ਕਸਬੇ ਤੋਂ ਜਿਹੜਾ ਕਿ ਉੱਥੋਂ ਹੀ ਨਿਕਲਿਆ। ਤਾਂ ਇਹਦੇ ਵਿੱਚ ਕੇਸ ਨੂੰ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਮਿਹਨਤ ਇਸ ਕਰਕੇ ਥੋੜ੍ਹੀ ਜਿਹੜੀ ਜ਼ਿਆਦਾ ਲੱਗ ਰਹੀ ਸੀ, ਕਿਉਂਕਿ ਜਦੋਂ ਅਸੀਂ ਪਿੱਛੇ ਕੈਮਰੇ ਵੱਲ ਜਾਂਦੇ ਸੀ ਤਾਂ ਉਹ ਗੱਡੀ ਪਿੱਛੇ ਕੈਮਰੇ 'ਚੋਂ ਡਿਟੈਕਟ ਨਹੀਂ ਹੁੰਦੀ, ਕਿਉਂਕਿ ਇਹਦਾ ਪਿੰਡ ਬਿਲਕੁਲ ਉੱਥੋਂ ਨੇੜੇ ਹੈਗਾ। ਤਾਂ ਉਹ ਥੋੜ੍ਹੇ ਏਰੀਆ ਦੇ ਵਿੱਚ ਜਿਹੜਾ ਹੁੰਦਾ ਕਿ ਕੈਮਰਾ ਜਿਹੜਾ ਸੀ ਸੀ ਟੀ ਵੀ ਕੈਮਰਾ ਹਰ ਥਾਂ 'ਤੇ ਤੁਹਾਨੂੰ ਰੂਰਲ ਏਰੀਆ ਹੋਣ ਕਰਕੇ ਨਹੀਂ ਮਿਲਦਾ। ਤਾਂ ਸਾਨੂੰ ਜਿਹੜੀ ਇੱਕ ਸੀ ਸੀ ਟੀ ਵੀ ਫੁਟੇਜ the and ਜਿਹੜੀ ਫਿਜ਼ੀਕਲ ਐਵੀਡੈਂਸ ਜਿਹੜੀ ਅਸੀਂ ਉੱਥੋਂ ਰਿਕਵਰ ਕੀਤੀ ਸੀ, ਉਸ ਨੂੰ ਉੱਥੋਂ ਜਿਹੜਾ ਕੇਸ ਹੈ ਜਿਹੜਾ ਹੈਗਾ ਇਹ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਹੈ ਸਾਨੂੰ ਮਦਦ ਮਿਲੀ ਹੈ। ਜਿਹੜੀ ਇਨਵੈਸਟੀਗੇਸ਼ਨ ਇਸ ਕੇਸ ਦੀ ਹੈਗੀ ਸੀ, ਕਿਉਂਕਿ ਸਰਦਾਰ Fauja Singh ਜਿਹੜੇ ਹੈਗੇ ਨੇ, ਉਹਨਾਂ ਦਾ ਵਿਸ਼ਵ ਦੇ ਵਿੱਚ ਜਿਸ ਤਰੀਕੇ ਉਹਨਾਂ ਨੇ ਨਾਮ ਕਮਾਇਆ ਸੀ ਐਂਡ ਦੁਨੀਆ ਦਾ ਬੱਚਾ ਬੱਚਾ ਜਿਹੜਾ ਹੈਗਾ ਉਹਨਾਂ ਦੇ ਨਾਂ ਤੋਂ ਵਾਕਫ ਹੈ, ਅਤੇ ਸਾਰੇ ਅਸੀਂ punjabi ਹੋਣ ਦੇ ਨਾਤੇ, ਭਾਰਤੀ ਹੋਣ ਦੇ ਨਾਤੇ ਅਸੀਂ ਉਹਨਾਂ ਦੀ ਸ਼ਖਸੀਅਤ ਦੇ ਉੱਤੇ ਮਾਣ ਮਹਿਸੂਸ ਕਰਦੇ ਹਾਂ। ਤਾਂ ਅਸੀਂ ਇਸ ਕੇਸ ਨੂੰ ਜਿਹੜਾ ਹੈਗਾ ਇੱਕ ਚੈਲੰਜ ਦੇ ਤੌਰ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਨੂੰ ਲਿਆ ਸੀ ਕਿ ਜਲਦੀ ਤੋਂ ਜਲਦੀ ਜਿਹੜਾ ਹੈਗਾ ਘੱਟ ਸਮੇਂ ਦੇ ਵਿੱਚ ਇਸ ਨੂੰ ਜਿਹੜਾ ਹੈਗਾ ਟਰੇਸ ਕੀਤਾ ਜਾਵੇ। ਤਾਂ ਉਹ ਜਿਹੜਾ ਹੈਗਾ ਵਿਦਇਨ ਥਰਟੀ ਆਵਰਸ ਦੇ ਵਿੱਚ ਜਿਹੜੀਆਂ ਅਸੀਂ ਇਸ ਕੇਸ ਨੂੰ ਜਿਹੜਾ ਟਰੇਸ ਕੀਤਾ, ਅਕਿਊਜ਼ ਨੂੰ ਅਸੀਂ ਅਰੈਸਟ ਕਰ ਲਿਆ ਐਂਡ ਜਿਹੜੀ ਗੱਡੀ ਹੈਗੀ ਹੈ ਫੋਰਚੂਨਰ, ਇਹ ਗੱਡੀ ਵੀ ਅਸੀਂ ਜਿਹੜੀ ਹੈਗੀ ਹੈ ਕਬਜ਼ਾ ਦੇ ਵਿੱਚ ਜਿਹੜੀ ਹੈਗੀ ਹੈ, ਇਹਦਾ P B twenty C seven one zero zero, ਇਕਹੱਤਰ ਸੌ ਇਹਦਾ ਨੰਬਰ ਹੈਗਾ। ਇਹ ਜਿਹੜੀ ਫੋਰਚੂਨਰ ਗੱਡੀ ਹੈਗੀ ਸੀ, ਇਹਨੂੰ ਅਸੀਂ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ। ਤਾਂ ਇਸ ਤਰੀਕੇ ਨਾਲ ਜਿਹੜੀ ਹੈਗੀ ਹੈ ਸਾਨੂੰ ਜਿਹੜੀ ਸਰਦਾਰ Fauja Singh ਦੀ ਜਿਹੜੀ ਅਨਫੋਰਚੂਨੇਟਲੀ ਡੈਥ ਹੋਈ ਹੈ, ਉਹਦੇ ਵਿੱਚ ਸਾਨੂੰ ਅਫਸੋਸ ਹੈ ਜਿਹੜਾ ਕਿ।